ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ ਪੀਣਾ ਮੈਂ, ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ। ਉਹ ਬੋਲਣਾ ਜ਼ਿਆਦਾ। ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ, ਮੈਂ ਹੁਣ ਪੀਤੀ, ਐਸਟੋ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦਿਆ, ਅੰਦਰ ਜਾਣ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜਿਆ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਹੈ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ?
ਆਪਾਂ ਥਾਂ ਲਿਆ ਹੈ 3 ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ 19 20 ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਬਣਾਓ ਵੀਡੀਓ।
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਦੱਸਦੇ ਕਿ ਸਿੱਖ ਸੰਗਤਾਂ ਦੇ ਵੱਲੋਂ ਬੜੀ ਹੀ ਸ਼ਰਧਾ ਦੇ ਨਾਲ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਸ਼੍ਰੀ ਦਰਬਾਰ ਸਾਹਿਬ ਤੋਂ, ਜਿੱਥੇ ਸ਼ਰਾਬ ਪੀ ਕੇ ਦਰਬਾਰ ਸਾਹਿਬ ਦੇ ਵਿੱਚ ਇੱਕ ਸਿੱਖ ਵਿਅਕਤੀ ਜਿਹੜਾ ਪਹੁੰਚਿਆ ਹੈ ਤੇ ਸੇਵਾਦਾਰਾਂ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਓ ਕਿ ਕਿਸ ਤਰ੍ਹਾਂ ਵਿਅਕਤੀ ਖੁਦ ਮੰਨ ਰਿਹਾ ਹੈ ਕਿ ਉਹ ਸ਼ਰਾਬ ਪੀ ਕੇ ਦਰਬਾਰ ਸਾਹਿਬ ਆਇਆ ਹੈ। ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਉੱਥੇ ਹੀ ਸੇਵਾਦਾਰ ਦੇ ਵੱਲੋਂ ਹਰੇਕ ਦੀ ਸੰਗਤ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਜੇ ਕਿਸੇ ਨੇ ਨਸ਼ੇ ਦਾ ਸੇਵਨ ਨਾ ਕੀਤਾ ਹੋਵੇ ਜਾਂ ਕੋਈ ਨਸ਼ੀਲਾ ਪਦਾਰਥ ਨਾ ਕੀਤਾ ਹੋਵੇ ਤਾਂ ਉਸ ਨੂੰ ਹੀ ਅੰਦਰ ਜਾਣ ਦੀ ਜਿਹੜੀ ਅਨੁਮਤੀ ਦਿੱਤੀ ਜਾਂਦੀ ਹੈ। ਪਰ ਕਰਨਾਲ ਤੋਂ ਆਏ ਇੱਕ ਸ਼ਖਸ ਨੇ ਅੰਮ੍ਰਿਤ ਛਕਿਆ ਹੋਇਆ ਸੀ, ਉਸ ਦੇ ਬਾਵਜੂਦ ਵੀ ਸ਼ਰਾਬ ਦੇ ਨਾਲ ਰੱਜਿਆ ਸੀ। ਜਦੋਂ ਸੇਵਾਦਾਰਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਅੰਦਰ ਜਾਣ ਤੋਂ ਰੋਕਿਆ। ਉਹ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਬੋਲਦਾ ਰਿਹਾ ਕਿ ਮੈਂ ਸ਼ਰਾਬ ਪੀਤੀ ਹੈ ਤੇ ਮੈਂ ਅੰਦਰ ਨਹੀਂ ਗਿਆ, ਮੈਂ ਪੀਣਾ ਤੇ ਮੈਂ ਮੁਕਰਦਾ ਨਹੀਂ। ਇਹ ਜਿਹੜੀਆਂ ਗੱਲਾਂ ਨੇ ਉਸ ਦੇ ਵੱਲੋਂ ਕਬੂਲ ਕੀਤੀਆਂ ਗਈਆਂ ਨੇ। ਲੇਕਿਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਇੱਕ ਸ਼ਖਸ ਜਿਸ ਨੇ ਅੰਮ੍ਰਿਤ ਛਕਿਆ ਹੈ ਔਰ ਗਾਤਰਾ ਵੀ ਪਾਇਆ ਹੋਇਆ ਹੈ, ਇਸ ਦੇ ਬਾਵਜੂਦ ਵੀ ਉਹ ਸ਼ਰਾਬ ਪੀ ਕੇ ਦਰਬਾਰ ਸਾਹਿਬ ਦੇ ਵਿੱਚ ਪਹੁੰਚਿਆ ਹੈ।